ਪਿੰਡ ਬਹਾਰਾ ਸਰਕਾਰੀ ਸਕੂਲ ਵਿਖੇ ਅਜੇ ਕੁਮਾਰ ਪੁੱਤਰ ਤਜਿੰਦਰ ਕੁਮਾਰ ਬਹਾਰਾ ਵੱਲੋਂ ਪਰਿਵਾਰ ਤੇ ਪਿੰਡ ਤੇ ਨਗਰ ਦੀ ਸੁੱਖ ਵਾਸਤੇ ਤੇ ਸਰਬੱਤ ਦੇ ਭਲੇ ਵਾਸਤੇ ਸਾਲ ਦੇ ਪਹਿਲੇ ਦਿਨ ਪਹਿਲੀ ਤਰੀਕ ਧੰਨ ਧੰਨ ਸ੍ਰੀ ਰਾਜਾ ਸਾਹਿਬ ਜੀ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਸ੍ਰੀ ਨਾਭ ਕਵਲ ਜੀ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ ਤੇ ਇਸ ਤੇ ਇਸ ਮੌਕੇ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਪਿੰਡ ਬਹਾਰਾ ਸਰਕਾਰੀ ਸਕੂਲ ਵਿਖੇ ਕਰਵਾਏ ਗਏ ਨਵੇਂ ਸਾਲ ਤੇ ਉੱਪਰ ਧੰਨ ਧੰਨ ਸ੍ਰੀ ਰਾਜਾ ਸਾਹਿਬ ਜੀ ਨੂੰ ਸਮਰਪਿਤ ਇਹ ਪ੍ਰੋਗਰਾਮ।
ਕਰ ਦੇਣਾ ਵਾਦਾ ਏ, ਕਦੇ ਕਰਾਂ ਨਾ ਹਰਾਮ ਮੈਂ ਨੂਣ ਤੇਰਾ ਖਾਦਾ ਏ। ਆ ਤੇਰਾ ਦਰ ਦੱਸ, ਮੈਂ ਕਿਹਾ ਤੇਰਾ ਦਰ ਦੱਸ, ਮੈਨੂੰ ਤੇਰਾ ਦਰ ਦੱਸ, ਮੈਨੂੰ ਕਮੀ ਕੇ।
ਬਸ ਮੇਰੀ ਇੱਜ਼ਤ ਬਦਲ।
ਸੰਗਤ ਬੋਲੇ ਰਾਜਾ
ਮਹਾਰਾਜ ਪਟਿਆਲੇ ਵਾਲੇ, ਜਿਨ੍ਹਾਂ ਨੇ ਮਹਾਰਾਜ ਦੇ ਚਲੋ ਅੱਜ ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਆਪ ਸਾਰੇ ਪੂਜਨੀਕ ਨੇ, ਸਭ ਨੂੰ ਅਸੀਂ ਮੰਨਦੇ ਹਾਂ। ਸੋ ਰਾਜੇ ਦੇ ਪਿਆਰਿਆਂ ਦੇ ਜੇ ਨਾਮ ਗਿਣਨੇ ਹੋਣ ਤੇ ਕਿਸੇ ਨੇ ਨਾਮ ਦਾ ਹਰ ਦਿਨ ਹੀ ਮੇਲਾ ਹੈ, ਹਰ ਦਿਨ ਹੀ ਮੇਰਾ ਰਾਜਾ ਸਾਹਿਬ ਮਹਾਰਾਜ ਸਭ ਦੇ ਉੱਤੇ ਤੇ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ। ਸੋ ਅੱਜ ਵੀ ਅਸੀਂ ਬਹਾਰੇ ਚ ਆ ਕੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਸੋ
ਮਹਾਰਾਜ ਸਾਡੇ ਨਾਮ ਦੇ ਪਿਆਰੇ ਅੱਜ ਦੇ ਦਿਨ ਤੇ ਨਵੇਂ ਸਾਲ ਦੇ ਦਿਨ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਨੇ। ਸਾਰੀ ਸੰਗਤ ਬੋਲੇ ਰਾਜਾ ਬਲੀ ਕਰ ਬਲੀ। ਤੇਰੇ ਦਰਸ਼ਨ ਲਈ, ਦਰਸ਼ਨ ਲਈ, ਤੇਰੇ ਦਰਸ਼ਨ ਲਈ ਰਾਜਾ ਬਲੀ, ਤੇਰੀ ਸੰਗਤ ਆਈ ਹੋਈ ਏ।
ਤੇਰੇ ਦਰਸ਼ਨ ਲਈ ਰਾਜਾ ਬਲੀ, ਤੇਰੀ ਸੰਗਤ ਆਈ ਹੋਈ ਏ।
ਆਈ ਹੋਈ ਏ।
ਸਭ ਜੈ ਜੈਕਾਰ ਬੁਲਾਈ ਫੁੱਲਾਂ ਦੀ ਵਰਖਾ ਲਾਈ ਹੋਈ ਏ।
ਤੇਰੇ ਦਰਸ਼ਨ ਲਈ ਮੇਰੇ ਰਾਜਾ ਬਲੀ ਤੇਰੀ ਸੰਗਤ ਆਈ ਹੋਈ ਏ। ਤੇਰੇ ਦਰਸ਼ਨ ਲਈ ਮੇਰੇ ਰਾਜਾ ਬਲੀ ਤੇਰੀ ਸੰਗਤ ਆਈ ਹੋਈ ਏ, ਸਭ ਜੈ ਜੈਕਾਰ ਬੁਲਾਈ, ਫੁੱਲਾਂ ਦੀ ਵਰਖਾ ਲਾਈ ਹੋਈ ਏ। ਮਹਾਰਾਜ ਕਿਰਪਾ ਕਰਨਾ, ਨਵੇਂ ਸਾਲ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਰਾਜਾ ਵੱਡੀਆਂ ਮੁਬਾਰਕਾਂ ਉਹਨਾਂ ਨੂੰ ਜਾਂਦੀਆਂ ਜਿਨ੍ਹਾਂ ਦੇ ਕਰਕੇ ਨਵੇਂ ਸਾਲ ਆਉਂਦੇ ਸਾਡੀ ਜ਼ਿੰਦਗੀ ਦੇ ਵਿੱਚ। ਨਵੇਂ ਸਾਲ ਉਹਨਾਂ ਕਰਕੇ ਹੈ। ਇੰਨੇ ਸਾਲ ਮੈਂ ਅਕਸਰ ਕਹਿੰਦਾ ਹੁੰਦਾ, ਸ਼ਾਮ ਨੂੰ ਸ਼ੁਕਰ ਅਦਾ ਕਰਕੇ ਸੋਇਆ ਕਰੋ ਕਿ ਦਿਨ ਲੰਘ ਗਿਆ, ਗੁਜ਼ਰ ਗਿਆ। ਤੇ ਰਾਤ ਨੂੰ ਇਹ ਸਾਹ ਜਿਹੜੇ ਇਹ ਦਮ ਹੈ, ਇਹ ਤੁਹਾਡੇ ਕੋਲ ਰੱਖਣ ਲੱਗੇ, ਸਵੇਰ ਨੂੰ ਮਿਹਰ ਕਰਿਓ, ਏਦਾਂ ਹੀ ਵਾਪਸ ਕਰ ਦਿਓ। ਸੋਇਆ ਮੋਇਆ ਇੱਕ ਬਰਾਬਰ, ਕੁਛ ਨਹੀਂ ਪਤਾ, ਦਮ ਦਾ ਵਸਾਹ ਨਹੀਂ ਕੋਈ ਵੀ, ਕੋਈ ਵਸਾਹ ਨਹੀਂ। ਇਸ ਕਰਕੇ ਕਹਿਣਾ ਇੰਨਾ ਸ਼ੁਕਰ ਅਦਾ ਕਰਕੇ ਸੋਇਆ ਕਰੋ ਕਿ ਸਾਰਾ ਦਿਨ ਲੰਘ ਗਿਆ। ਇਹ ਤੁਹਾਡੀ ਬੜੀ ਮਿਹਰਬਾਨੀ ਹੈ, ਸਾਹਾਂ ਨਾਲ ਹੀ ਹੈ। ਤੰਦਰੁਸਤੀ ਦਿਓ। ਅਕਸਰ ਜ਼ਿੰਦਗੀ ਦੇ ਵਿੱਚ ਇੱਕ ਗੱਲ ਯਾਦ ਰੱਖਿਓ, ਸੁੱਖਾਂ ਦੇ ਸੁਨੇਹੇ ਆਉਣ। ਮੇਰੇ ਮਾਲਕ ਕਦੀ ਮੇਰੇ ਮਾਲਕ ਨੇ ਇੰਨੀ ਕਿਰਪਾ ਕੀਤੀ। ਸਾਡੇ ਜਿੰਦਰ ਭਾਜੀ, ਮੈਂ ਪਿੱਛੇ ਘਰ 'ਚ ਪ੍ਰੋਗਰਾਮ ਕਰਵਾਇਆ ਬੜਾ ਅੱਛਾ, ਇੰਨੇ ਸੋਹਣੇ ਮਕਾਨ ਮੇਰੇ। ਪਹਿਲਾਂ ਮੈਂ ਰਾਜੇ ਦੇ ਸੇਵਾਦਾਰਾਂ ਦੇ ਘਰਾਂ ਚੋਂ ਜਦ ਹੋ ਕੇ ਜਾਂਦਾ, ਮੇਰਾ ਮਨ ਖੁਸ਼ ਹੋ ਜਾਂਦਾ ਕਿ ਇੰਨੀ ਵੱਡੀ ਬਰਕਤ ਹੈ ਉਹਨਾਂ ਦੀ। ਮੈਂ ਸਾਲੋਂ ਗਾ ਕੇ ਗਿਆ ਸਾਡੇ ਸੁਖਵਿੰਦਰ ਵੀਰ ਜੀ ਉਹਨਾਂ ਦੇ ਘਰੇ, ਮੇਰੇ ਮਾਲਕ ਨੇ ਲਹਿਰਾਂ ਬਹਿਰਾਂ ਲਾਈਆਂ ਹੋਈਆਂ। ਸਭ ਦੇ ਉੱਤੇ ਮਿਹਰ ਭਰਿਆ ਹੱਥ ਰਹੇ, ਸਭ ਦੇ ਉੱਤੇ ਏਦਾਂ ਖੈਰਾਂ ਰਹਿਣ। ਜੈ ਰਾਜੇ ਦੀ, ਜੈ ਰਾਜੇ ਦੀ, ਜੈ ਰਾਜੇ ਦੀ ਕਹਿ ਕੇ ਬਹਿ ਗਏ ਤੇਰਾ ਨਾਮ ਧਿਆ ਕੇ।
ਜੈ ਰਾਜੇ ਦੀ ਕਹਿ ਕੇ ਬਹਿ ਗਏ ਤੇਰਾ ਨਾਮ ਧਿਆ ਕੇ।
ਜੈ ਰਾਜੇ ਦੀ ਕਹਿ ਕੇ ਬਹਿ ਗਏ ਤੇਰਾ ਨਾਮ ਧਿਆ ਕੇ।
ਜੈ ਰਾਜੇ ਦੀ ਕਹਿ ਕੇ ਬਹਿ ਗਏ ਤੇਰਾ ਨਾਮ ਧਿਆ ਕੇ।
ਦਰ ਤੇਰੇ ਅਸੀਂ ਬੈਠੇ ਹਾਂ ਰਾਜਾ
ਲਗਾਈ ਹੋਈ ਏ।
ਤੇਰੇ ਦਰ ਸੰਗਤ ਆਈ ਹੋਈ ਏ।
ਅਗਲੀਆਂ ਲਾਈਨਾਂ ਸੁਣਨ ਵਾਲੀਆਂ। ਅਸੀਂ ਕੌਣ ਹੁੰਦੇ ਆ? ਧੰਨ ਧੰਨ ਹਜ਼ੂਰ ਨਾਭ ਕਮਲ ਰਾਜਾ ਸਾਹਿਬ ਜੀ ਮਹਾਰਾਜ, ਸਾਰੀ ਦੁਨੀਆ ਤੁਹਾਡੀ ਹੈ, ਕੁੱਲ ਆਲਮ ਤੁਹਾਡਾ, ਕੁੱਲ ਜਹਾਨ ਤੁਹਾਡਾ ਹੈ। ਕਹਿੰਦਾ ਕਿ
ਅਸੀਂ ਤਾਂ ਕੀ ਹਾਂ, ਅਸੀਂ ਤਾਂ ਕੀ ਹਾਂ, ਅਸੀਂ ਤਾਂ ਕੀ ਹਾਂ ਰਾਜਾ ਜੀ, ਏ ਸਾਰੀ ਦੁਨੀਆ ਤੁਹਾਡੀ।
ਅਸੀਂ ਤਾਂ ਕੀ ਹਾਂ ਰਾਜਾ ਜੀ, ਸਾਰੀ ਦੁਨੀਆ ਤੁਹਾਡੀ।
ਅਸੀਂ ਤਾਂ ਕੀ ਹਾਂ ਰਾਜਾ ਜੀ, ਏ ਸਾਰੀ ਦੁਨੀਆ ਤੁਹਾਡੀ।
ਅਸੀਂ ਤਾਂ ਕੀ ਹਾਂ ਰਾਜਾ ਜੀ, ਸਾਰੀ ਦੁਨੀਆ।
ਅੱਗੇ ਰਾਜਾ ਜੀ ਕੀ ਔਕਾਤ ਹੈ ਸਾਡੀ।
ਉਹ ਤੁਹਾਡੀ ਹਸਤੀ ਅੱਗੇ ਰਾਜਾ ਜੀ ਕੀ ਔਕਾਤ ਹੈ ਸਾਡੀ। ਹੱਥ ਜੋੜ ਕੇ ਤੇਰੇ ਗੁਲਾਮਾਂ, ਹੱਥ ਜੋੜ ਕੇ ਤੇਰੇ ਗੁਲਾਮਾਂ,
ਜੱਗ ਦੀ ਆਈ ਹੋਈ ਏ।
ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ, ਰਹੇ ਉਹਨਾਂ ਦੀ ਮਿਹਰ ਰਹੇ ਤੇ ਫਿਰ ਕਿਸੇ ਚੀਜ਼ ਦਾ ਘਾਟਾ ਨਹੀਂ। ਜਿਨ੍ਹਾਂ ਵਾਸਤੇ ਜ਼ਮਾਨੇ ਨੇ ਬੂਹੇ ਬੰਦ ਕਰ ਲਏ, ਤਾਂ
ਖੁੱਲਾ ਨਾਮ ਕਵਲ ਸਰਕਾਰ ਦਾ ਦਰ।
ਉਹ ਜਿੱਥੇ ਮਿਲਦੀਆਂ ਬਲੀ ਅਸਲ ਤੇ ਅਪਰੰਪਾਰ ਦਾ ਦਰ।
ਪੂਰੀ ਹੋਵੇ ਮੁਰਾਦ ਮੁਰੀਦ ਵਾਲੀ, ਪੂਰੀ ਹੋਵੇ ਮੁਰਾਦ ਮੁਰੀਦ ਵਾਲੀ, ਐਸਾ ਸੁਣੀਦਾ ਅਲ ਅਬਰਾਰ ਦਾ ਦਰ।
ਇਹ ਰਾਜੇ ਦੇ ਘਰ ਤੋਂ ਰੱਬ ਦਾ ਦਰ ਖੁੱਲਦਾ ਹੈ। ਮਹਾਰਾਜ ਦੇ ਸੇਵਾਦਾਰ ਉਹਨਾਂ ਦੇ ਦਰ ਤੇ ਇੱਕ ਆਸ ਲਗਾ ਕੇ ਬੈਠੇ ਨੇ, ਕਹਿੰਦੇ ਨੇ ਕਿ ਸਿਰ ਤੇ ਸਾਈਆਂ।
ਹੁਣ ਝੋਲੀ ਦੇ ਵਿੱਚ ਖੁਸ਼ੀਆਂ ਦੀ ਨਾ ਤੋਟ ਰਹੇ, ਨਾ ਤੋਟ ਰਹੇ।
ਨਾਮ ਕਵਲ ਮੇਰੇ ਰਾਜਾ ਜੀ। ਤੇਰੇ ਦਰ ਤੇ ਟੇਕਾਂ ਲਾਈਆਂ, ਹੱਥ ਰੱਖਦੇ ਸਿਰ ਤੇ ਸਾਈਆਂ, ਫਿਰ ਝੋਲੀ ਦੇ ਵਿੱਚ ਖੁਸ਼ੀਆਂ ਦੀ ਨਾ ਤੋਟ ਰਹੇ, ਨਾ ਤੋਟ ਰਹੇ। ਨਵਾਂ ਸਾਲ ਹੈ, ਮੇਰੇ ਮਾਲਕ ਕਿਰਪਾ ਕਰਨ, ਫਿਰ ਝੋਲੀ ਦੇ ਵਿੱਚ ਖੁਸ਼ੀਆਂ ਦੀ ਨਾ ਤੋਟ ਰਹੇ, ਨਾ ਤੋਟ ਰਹੇ, ਜੇ ਨਾਮ ਕਮਲ ਮੇਰੇ ਰਾਜਾ ਜੀ। ਤੇਰੀ ਓਟ ਰਹੇ, ਤੇਰੀ ਓਟ ਰਹੇ। ਮੈਂ ਦਿਲ ਚੋਂ ਕੱਢ ਕੇ ਆ ਜਾਵੇ, ਉਹ ਜੱਗ ਦਾ ਛੱਡ ਕੇ ਆ ਜਾਵੇ। ਮੈਂ ਦਿਲ ਚੋਂ ਕੱਢ ਕੇ ਆ ਜਾਵੇ, ਉਹ ਫੜ ਫੜ ਦਾਤਾ ਲੈ ਜਾਂਦਾ। ਜੇ ਨਾਮ ਕਮਲ ਮੇਰੇ ਰਾਜਾ ਜੀ। ਸੰਗਤ ਵੀ ਗਾਵੇ। ਤੇਰੀ ਓਟ ਰਹੇ, ਤੇਰੀ ਓਟ ਰਹੇ, ਜੇ ਨਾਮ ਕਮਲ ਮੇਰੇ ਰਾਜਾ ਜੀ। ਤੇਰੀ ਓਟ ਰਹੇ, ਤੇਰੀ ਓਟ ਰਹੇ। ਜੋੜ ਕੇ ਸਾਹਿਬ ਪਹੁੰਚੇ ਨੇ। ਸੋ ਸਾਡੇ ਨਗਰ ਤੋਂ ਮਨਦੀਪ ਭਾਜੀ ਹੋਰ ਬਹੁਤ ਮਹਾਰਾਜ ਦੇ ਪਿਆਰੇ ਪਹੁੰਚੇ ਨੇ ਸਭ। ਸੋ ਸਭ ਦਾ ਧੰਨਵਾਦ ਹੈ, ਬਹੁਤ ਬਹੁਤ ਪਿਆਰ ਭੇਜਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਮੈਂ ਕਿਹਾ ਨਾਮ ਕਮਲ ਰਾਜਾ ਜੀ ਦਾ।
ਜਿਹੜੇ ਜਿਹੜੇ ਉਹਦੇ ਨਾਮ ਦੀ ਕਮਾਈ ਖਾਂਦੇ ਆ। ਸੰਗਤ ਜੀ, ਰਾਜੇ ਦੀ ਲੱਕੜ ਨਾਲ ਲੋਹੇ ਵੀ ਤਰ ਜਾਂਦੇ। ਰਾਜੇ ਦੀ ਲੱਕੜ ਨਾਲ ਲੋਹੇ ਵੀ ਤਰ ਜਾਂਦੇ ਆ, ਲੋਹੇ ਵੀ ਤਰ ਜਾਂਦੇ। ਬਿਨਾਂ ਭਾਗਾਂ ਤੋਂ ਮਿਲਦੀ ਨਾ ਤੇਰੇ ਦਰ ਦੀ ਰੋਟੀ ਦਾਲ, ਕਰਮਾਂ ਵਾਲਿਆਂ ਨੂੰ ਮਿਲਦਾ ਨਾਮ।
ਹਾਂਜੀ, ਜੈ ਰਾਜੇ ਦੀ ਜੀ।
ਜੈ ਰਾਜਾ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਜੀਤ ਪਾਲ ਜੀ, ਪਿੰਡ ਬਹਾਰਾ ਜੀ।
ਪਿੰਡ? ਅੱਛਾ ਜੀ, ਤੇ ਪਹਿਲਾਂ ਤਾਂ ਤੁਹਾਨੂੰ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ Nawanshahr Doaba YouTube channel ਵੱਲੋਂ ਸ਼ੁਭ ਕਾਮਨਾਵਾਂ, ਮੁਬਾਰਕਾਂ।
ਬਹੁਤ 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 ਮੁਬਾਰਕਾਂ ਜੀ।
ਇਹ ਜਿਹੜਾ ਤੁਸੀਂ, ਮੈਂ ਹੀ ਵਧਾਈ ਦਿੰਦਾ ਆਪਣੇ ਚੈਨਲ ਵੱਲੋਂ ਕਿ ਜਿਹੜਾ ਤੁਸੀਂ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਕਿ ਲੋਕਾਂ ਦਾ ਇੱਕ ਤਾਂ ਧਾਰਮਿਕ ਆਸਥਾ ਦੇ ਨਾਲ ਜੁੜ ਗਏ ਹੈਗੇ ਆ, ਦੂਜੇ ਪਾਸੇ ਅੱਜ ਦਾ ਦਿਨ ਬੜਾ ਵਧੀਆ ਅਗਲੇ ਦਾ ਨਿਕਲੇ ਕਿਉਂਕਿ ਪਹਿਲਾ ਦਿਨ ਆ ਸਾਲ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕਿਸ ਸੋਚ ਦੇ ਨਾਲ ਇਹ ਪ੍ਰੋਗਰਾਮ ਕਰਾਇਆ?
ਅਸੀਂ ਧੰਨ ਧੰਨ ਹਜ਼ਾਰ ਹਜ਼ੂਰ ਨਾਭ ਕਮਲ ਰਾਜਾ ਸਾਹਿਬ, ਉਹਨਾਂ ਦੀ ਕਿਰਪਾ ਸਭ ਤੇ ਮਿਹਰ ਭਰਿਆ ਹੱਥ ਰੱਖਣ ਜੀ। ਪਰਮਾਤਮਾ ਸਭ ਦੀ ਲੰਬੀ ਲੰਬੀ ਉਮਰ ਕਰੇ, ਸਭ ਨੂੰ ਸਾਲ ਭਰ ਆਪਣਾ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਖੁਸ਼ੀਆਂ ਵੰਡਣ। ਧੰਨ ਧੰਨ ਹਜ਼ੂਰ ਨਾਭ ਕਮਲ ਰਾਜਾ ਸਾਹਿਬ, ਉਹਨਾਂ ਦੀ ਯਾਦ ਨੂੰ ਉਹਨਾਂ ਦੇ ਅਸੀਂ ਆਪਣੇ ਨਗਰ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਲਿਆ ਜੀ ਵੀ ਪਰਮਾਤਮਾ ਸਭ ਦੀ ਤੰਦਰੁਸਤੀ ਬਖਸ਼ੇ, ਸਭ ਦੇ ਪਿੰਡ ਤੇ ਨਗਰ ਨਗਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਇਸ ਖੁਸ਼ੀ ਦੇ ਵਿੱਚ ਅਸੀਂ ਇਹ ਸੰਬੰਧ ਕੀਤਾ ਜੀ ਸਾਰਾ ਪਹਿਲਾ ਦਿਨ।
ਜਾਣੀ ਕਿ ਪਹਿਲਾ ਦਿਨ ਵੀ ਖੁਸ਼ੀਆਂ ਭਰਿਆ ਨਿਕਲੇ।
ਹਾਂਜੀ, ਬਹੁਤ ਵਧੀਆ ਜੀ, ਬਹੁਤ।
ਠੀਕ ਹੈ ਜੀ।
ਵਲੀਆਂ ਦੇ ਸਰਦਾਰ ਵਲੀ, ਮੈਂ ਤੇਰਾ ਹੁਕਮ ਵਜਾਵਾਂ।
ਵਲੀਆਂ ਦੇ ਤੇਰਾ ਹੁਕਮ ਬਜਾਵਾਂ,
ਵਲੀਆਂ ਦੇ ਸਰਦਾਰ ਵਲੀ ਮੈਂ ਤੇਰਾ ਹੁਕਮ ਬਜਾਵਾਂ,
ਵਲੀਆਂ ਦੇ ਸਰਦਾਰ ਵਲੀ ਮੈਂ। ਸੁਬਹ ਵੇਲੇ ਕਹਿੰਦੇ ਆ ਜੀ, ਸ਼ਾਮ ਵੇਲੇ ਕਹਿੰਦੇ ਆ, ਕਰੋੜ ਮਾਰ ਕਹਿੰਦੇ ਆ ਜੀ, ਬਾਰ ਬਾਰ ਕਹਿੰਦੇ ਆ।
ਅਸੀਂ ਰਾਜੇ ਦੇ ਕਿਰਾਏ ਦੇ, ਅਸੀਂ ਰਾਜੇ ਦੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਆਂ,
ਰਾਜੇ ਦੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਆ।
ਅਸੀਂ ਰਾਜੇ ਦੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਆਂ,
ਰਾਜੇ ਦੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਆ।
ਭਾਜੀ, ਕੀ ਹਾਲ ਹੈ ਜੀ? ਆ ਤੁਹਾਡੇ ਪਿੰਡ ਦੇ ਵਿੱਚ ਅੱਜ ਪ੍ਰੋਗਰਾਮ ਹੋਇਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਬਹੁਤ ਵਧੀਆ ਹੋਇਆ ਜੀ ਪ੍ਰੋਗਰਾਮ ਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ।
ਨਹੀਂ, ਨਵੇਂ ਸਾਲ ਤੇ ਵਧੀਆ ਲੱਗਾ? Thank you. ਹਾਂਜੀ ਭਾਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈ ਕਿ ਧੰਨ ਧੰਨ ਰਾਜਾ ਸਾਹਿਬ ਜੀ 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 ਨੂੰ ਸਮਰਪਿਤ ਇਹ ਪ੍ਰੋਗਰਾਮ ਕੀਤਾ ਗਿਆ ਆ, ਤੇ ਕੀ ਕਹਿਣਾ ਚਾਹੁੰਦੇ ਆ ਜੀ?
ਇਹਦੇ ਬਾਰੇ ਸਰਬੱਤ ਦਾ ਭਲਾ ਮੰਗਿਆ ਜੀ ਅਸੀਂ।
ਠੀਕ ਹੈ।
ਰਾਜਾ ਸਾਹਿਬ ਦੀ ਮਿਹਰ ਹੋਈ ਹੈ ਜੀ ਸਾਡੇ ਤੇ ਪਿੰਡ ਤੇ। ਅਸੀਂ ਉਹਨਾਂ ਨੂੰ ਸਮਰੱਥ ਰੱਖਦਿਆਂ ਹੋਇਆਂ ਨਵਾਂ ਸਾਲ ਮੁਬਾਰਕ ਹੋਵੇ ਜੀ। ਅੱਜ ਦਾ ਦਿਨ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਕਰੀਏ, ਸੁੱਖ ਪ੍ਰੀਤ ਨਾਲ ਕੱਲੇ ਕੱਲੇ ਦਾ ਬਤੀਤ ਹੋਵੇ।
ਠੀਕ ਹੈ ਕੁੜੀਏ, ਨਵਾਂ ਸਾਲ ਸ਼ੁਭ ਕਾਮਨਾਵਾਂ, ਸਿਹਤ ਮੁਬਾਰਕ।
ਹਾਂਜੀ।
ਨਵੇਂ ਸਾਲ ਤੇ ਕੀ ਕਹਿਣਾ ਚਾਹੁੰਦੇ ਆ?
ਸਾਨੂੰ ਬਹੁਤ ਵਧੀਆ ਲੱਗਿਆ ਨਵਾਂ।
ਨਾਲੇ ਤੁਹਾਡੇ ਪਿੰਡ ਵਿੱਚ ਹੈ ਨਾ ਪ੍ਰੋਗਰਾਮ ਹੋਇਆ ਹਨਾ?
ਹਾਂਜੀ।
ਅੱਜ ਦਾ ਦਿਨ ਜਿੱਦਾਂ ਵਧੀਆ ਨਿਕਲਿਆ, ਸਾਲ ਪੂਰਾ ਵਧੀਆ ਨਿਕਲੂਗਾ।
ਹਾਂਜੀ।
ਠੀਕ ਹੈ ਜੀ। ਜੈ ਰਾਜੇ ਦੀ ਜੀ। ਅੱਜ ਤੁਹਾਡੇ ਪਿੰਡ ਨਵੇਂ ਸਾਲ ਦੇ ਵਿੱਚ ਪਹਿਲੀ ਵਾਰ ਇਹ ਪ੍ਰੋਗਰਾਮ ਹੋਇਆ, ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਅਸੀਂ ਇਹੀ ਕਹਿੰਦੇ ਆ, ਸਾਨੂੰ ਬਹੁਤ ਵਧੀਆ ਲੱਗਿਆ ਸਾਡੇ ਪਿੰਡ ਪਹਿਲੀ।
ਨਹੀਂ, ਅੱਜ ਦਾ ਦਿਨ ਤੁਹਾਨੂੰ ਅਹ, ਮਤਲਬ ਹੈ ਕਹਿਣ ਦਾ ਮਤਲਬ ਇੱਧਰ ਉੱਧਰ ਦੀਆਂ ਗੱਲਾਂ ਨਾਲੋਂ ਅੱਜ ਦਿਨ ਵਧੀਆ ਨਿਕਲਿਆ।
ਬਹੁਤ ਵਧੀਆ ਦਿਨ ਨਿਕਲਿਆ।
ਜੇ ਸ਼ੁਰੂਆਤ ਹੀ ਵਧੀਆ ਤੇ ਫਿਰ
ਹਾਂਜੀ, ਅੱਗੇ ਵੀ ਪੂਰਾ ਸਾਲ ਹੀ ਵਧੀਆ ਹੋਊਗਾ।
ਹਾਂਜੀ ਫਿਰ ਅੱਛਾ ਕੁੜੀ, ਕੀ ਕਹਿੰਦੇ ਆ ਫਿਰ, ਪੂਰਾ ਸਾਲ ਵਧੀਆ?
ਹਾਂਜੀ।
ਠੀਕ ਹੈ ਜੀ, thank you.
ਅਸੀਂ ਦਿੰਦੇ ਹਾਂ ਕਿਰਾਇਆ ਤੇ ਹਜ਼ਾਰ ਸਾਨੂੰ ਮੋੜਦਾ, ਉਹਨੂੰ ਪਤਾ ਹੁੰਦਾ ਸਾਡੀ ਹਰ ਇੱਕ ਲੋੜ ਦਾ। ਜਦੋਂ ਲੋੜ ਹੁੰਦੀ ਅਸੀਂ, ਜਦੋਂ ਲੋੜ ਹੁੰਦੀ ਅਸੀਂ, ਜਦੋਂ ਲੋੜ ਹੁੰਦੀ
ਅਸੀਂ ਉਹਨੂੰ ਜਾ ਜਾ ਕਹਿੰਦੇ ਅਸੀਂ ਰਾਜੇ ਦੇ ਕਿਰਾਏ ਦੇ। ਦੱਸ ਦਿੰਦੇ ਹਾਂ ਕਿਰਾਇਆ ਤੇ ਹਜ਼ਾਰ ਸਾਨੂੰ ਮੋੜ ਦਾ, ਉਹਨੂੰ ਪਤਾ ਹੁੰਦਾ ਸਾਡੀ ਹਰ ਇੱਕ ਲੋੜ ਦਾ। ਜਦੋਂ ਲੋੜ ਹੁੰਦੀ ਅਸੀਂ ਉਹਨੂੰ ਜਾ ਜਾਂਦੇ। ਸਾਡੇ ਗਰੀਬਾਂ ਕੋਲ ਕੀ ਹੈ? ਅਸੀਂ ਚਾਹੇ ਜਿੰਨੇ ਮਰਜ਼ੀ ਸ਼ਾਹੂਕਾਰ ਕੋਈ ਹੋਵੇ, ਅਸੀਂ ਦਸ ਰੁਪਏ।
ਮੇਰੇ ਮਾਲਕ ਦੇ ਅੱਗੇ ਰੱਖ ਕੇ ਸਾਡੀਆਂ ਖੁਆਇਸ਼ਾਂ ਪਤਾ ਨਹੀਂ ਕਿੰਨੀਆਂ ਸੀ, ਅਸੀਂ ਉਹਨਾਂ ਪੂਰਤੀ ਵਾਸਤੇ ਅਸੀਂ ਉਹਨਾਂ ਅੱਗੇ ਅਰਦਾਸ ਸੀ ਉਹਨੂੰ ਜਾ ਜਾ ਕੇ।
ਹਾਂਜੀ, ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ ਜੀ। ਅੱਛਾ ਜੀ, ਤੁਹਾਡੇ ਪਿੰਡ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਹੋਇਆ ਨਵੇਂ ਸਾਲ ਦਾ, ਅੱਜ ਪਹਿਲਾ ਦਿਨ ਵੀ ਬੜਾ ਵਧੀਆ ਨਿਕਲਿਆ ਔਰ ਰਾਜਾ ਸਾਹਿਬ ਜੀ ਨੂੰ ਸਮਰਪਿਤ ਹੋਇਆ, ਕੀ ਕਹਿਣਾ ਚਾਹੁੰਦੇ ਆ ਜੀ?
ਵਧੀਆ ਸੀ, ਦਿਨ ਤਾਂ ਬਹੁਤ ਵਧੀਆ ਸੀ ਰਾਜਾ ਸਾਹਿਬ ਦੀ ਕਿਰਪਾ ਨਾਲ।
ਇਹਦਾ ਮਤਲਬ ਉਹਨਾਂ ਦੀ ਕਿਰਪਾ ਨਾਲ ਹੁਣ ਪੂਰਾ ਸਾਲ ਵੀ ਵਧੀਆ ਨਿਕਲੇਗਾ। ਹਾਂਜੀ, ਤੁਸੀਂ ਵੀ ਜੀ ਇਹੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।